ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ Coconut ਦੀ ਮਠਿਆਈ ਅਲੱਗ ਤਰੀਕੇ ਨਾਲ, ਜਿਹਦੇ ਵਾਸਤੇ ਆਪਾਂ ਟਰੇ ਲਿੱਤੀ ਹੈ, ਜਿਹਦੇ ਵਿੱਚ ਆਪਾਂ ਬਰਫੀ ਆਪਾਂ ਬਣਾਈ ਦੀ ਹੈ, ਬਰਫੀ ਤਿਆਰ ਕਰੀ ਦੀ ਹੈ, ਪੀਸ ਕਰੀ ਦੀ ਹੈ। ਇਹ ਆਰਾਮ ਨਾਲ ਮਾਰਕੀਟ ਦੇ ਵਿੱਚੋਂ ਮਿਲ ਜਾਂਦੀ ਹੈ। ਨਾ ਵੀ ਹੋਏ ਤਾਂ ਆਪਣੇ ਘਰ ਦੇ ਵਿੱਚ ਪਲੇਟ ਹੁੰਦੀ ਹੈ, ਟਰੇ ਹੁੰਦੀ ਹੈ, ਥਾਲੀ ਹੁੰਦੀ ਹੈ, ਉਹਦੇ ਵਿੱਚ ਆਪਾਂ ਬਣਾ ਸਕਦੇ ਹਾਂ। ਜ਼ਰੂਰੀ ਨਹੀਂ ਹੈ ਆਪਾਂ ਟਰੇ ਵਿੱਚ ਹੀ ਬਣਾਉਣੀ ਹੈ। ਹੁਣ ਆਪਾਂ ਟਰੇ ਦੇ ਵਿੱਚ ਪਾਵਾਂਗੇ Coconut। ਆਹ ਦੇਖੋ, ਆਪਾਂ ਚਮਚ ਲਿੱਤਾ ਹੈ, ਇਹ ਆਪਾਂ ਟਰੇ ਦੇ ਵਿੱਚ ਆਪਾਂ ਪਾ ਦਾਂਗੇ। ਤੁਸੀਂ ਕੋਈ ਵੀ ਪਲੇਟ ਲੈ ਰਹੇ ਹੋ ਜਾਂ ਥਾਲੀ, ਕੁਝ ਵੀ ਤੁਸੀਂ ਲੈ ਰਹੇ ਹੋ, ਉਹਦੇ ਵਿੱਚ ਤੁਸੀਂ ਪਤਲੀ ਪਤਲੀ ਲੇਅਰ ਲਗਾ ਦੇਣੀ ਹੈ। ਆਹ ਦੇਖੋ Coconut। ਹੁਣ ਆਪਾਂ ਇਹਨੂੰ ਹੱਥ ਨਾਲ ਇਸ ਤਰ੍ਹਾਂ ਸੈੱਟ ਕਰ ਦਾਂਗੇ। ਦੇਖੋ ਜੀ, ਇਹ ਵਾਲੀ ਮਠਿਆਈ ਜ਼ਰੂਰ ਬਣਾ ਕੇ ਦੇਖਿਓ, ਮਾਰਕੀਟ ਦੀ ਮਠਿਆਈ ਆਪਾਂ ਭੁੱਲ ਜਾਵਾਂਗੇ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਇਸ ਤਰ੍ਹਾਂ ਆਪਾਂ ਪਤਲਾ ਪਤਲਾ ਆਪਾਂ ਇਸ ਤਰ੍ਹਾਂ ਆਪਾਂ ਲਗਾਉਣਾ ਹੈ ਟਰੇ ਦੇ ਅੰਦਰ, ਜ਼ਿਆਦਾ ਮੋਟਾ ਨਹੀਂ ਲਗਾਉਣਾ। ਕੋਈ ਵੀ ਆਪਾਂ ਭਾਂਡਾ ਲਵਾਂਗੇ, ਉਹ ਆਪਾਂ ਨੀਚੋਂ ਬਸ ਦਿਖਣਾ ਨਹੀਂ ਚਾਹੀਦਾ, ਉਹਦੇ ਉੱਪਰ ਬਸ ਪਤਲੀ ਪਤਲੀ ਲੇਅਰ ਹੋਣੀ ਚਾਹੀਦੀ ਹੈ Coconut ਦੀ। ਇਹ ਕੌਲੀ ਵਿੱਚ ਮੇਰੇ ਕੋਲ 50 ਗ੍ਰਾਮ ਸੀ Coconut, ਤੁਸੀਂ ਦੁੱਧ ਦੇ ਹਿਸਾਬ ਨਾਲ ਲੈ ਸਕਦੇ ਹੋ ਜਿੰਨਾ ਆਪਾਂ ਵੱਧ ਘੱਟ ਬਣਾਉਣਾ ਹੈ। ਮੈਂ 50 ਗ੍ਰਾਮ ਲਿੱਤਾ ਹੈ। 50 ਗ੍ਰਾਮ ਆਪਾਂ ਸਿਰਫ ਆਪਾਂ ਟਰੇ ਦੇ ਵਿੱਚ ਆਪਾਂ ਨੀਚੇ ਆਪਾਂ ਵਿਛਾਇਆ ਹੀ ਹੈ, ਐਂਡ ਤੇ ਆ ਕੇ ਹੋਰ ਲੱਗੂਗਾ Coconut powder. ਆਹ ਦੇਖੋ ਜੀ, Coconut powder ਆਪਾਂ 50 ਗ੍ਰਾਮ ਆਪਾਂ ਪਾਊਡਰ ਆਪਾਂ ਪਲੇਟ ਦੇ ਵਿੱਚ ਆਪਾਂ ਵਿਛਾ ਦਿੱਤਾ। ਆਹ ਦੇਖੋ, ਜਿਸ ਤਰ੍ਹਾਂ ਆਪਾਂ ਲਗਾ ਦਿੰਦੇ ਹਾਂ। ਹੁਣ ਆਪਾਂ ਇਹਨੂੰ ਥੋੜਾ ਥੋੜਾ ਆਪਾਂ ਕੋਈ ਵੀ ਆਪਾਂ ਕੌਲੀ ਲੈ ਕੇ ਆਪਾਂ ਉਹਦੇ ਨਾਲ ਆਪਾਂ ਇਸ ਤਰ੍ਹਾਂ ਦਬਾ ਦਾਂਗੇ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਇੱਕ ਸਾਈਡ ਤੇ ਰੱਖ ਦਿੰਦੇ ਹਾਂ ਟਰੇ ਨੂੰ। ਆਹ ਦੇਖੋ ਜੀ, 1 ਕਿਲੋ ਆਪਾਂ ਦੁੱਧ ਲਿੱਤਾ, ਦੁੱਧ ਨੂੰ ਆਪਾਂ ਇੱਕ ਉਬਾਲਾ ਆਪਾਂ ਦਵਾ ਦਿੱਤਾ, ਇੱਕ ਉਬਾਲਾ ਆਪਾਂ ਦਵਾਣਾ। ਆਹ ਦੇਖੋ, ਫੁੱਲ ਫੈਂਟ ਵਾਲਾ ਆਪਾਂ ਦੁੱਧ ਲਵਾਂਗੇ। ਆਹ ਦੇਖੋ ਜੀ, ਦੁੱਧ ਆਪਣਾ ਗਰਮ ਹੋ ਚੁੱਕਿਆ ਹੈ, ਮੈਂ ਪਹਿਲਾਂ ਗੈਸ ਤੇ ਰੱਖ ਦਿੱਤਾ ਸੀ। ਆਹ ਦੇਖੋ, ਗੈਸ ਨੂੰ ਆਪਾਂ ਮੀਡੀਅਮ ਕਰ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਆਪਾਂ ਮਿਕਸ ਕਰਦੇ ਹਾਂ Corn flour। ਆਹ ਦੇਖੋ ਜੀ, ਆਹ ਦੇਖੋ, ਆਹ ਕੌਲੀ ਲਿੱਤੀ ਆਪਾਂ, ਕੋਕੋਨਟ ਵਾਲੀ ਕੌਲੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੌਰਨਫਲਾਰ। ਆਹ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 2 ਚਮਚ ਆਪਾਂ ਕੌਰਨਫਲਾਰ ਦੇ ਲਵਾਂਗੇ। ਆਹ ਦੇਖੋ, 2 ਚਮਚ ਆਪਾਂ ਕੌਰਨਫਲਾਰ ਲਿੱਤਾ, 2 ਚਮਚ ਆਪਾਂ ਕਸਟਰਡ ਪਾਊਡਰ ਲਵਾਂਗੇ। ਆਪਾਂ ਵਨੀਲਾ ਦਾ ਹੈ। ਆਹ ਦੇਖੋ, ਆਹ ਫਲੇਵਰ ਚੈੱਕ ਕਰ ਲਓ, ਆਪਾਂ ਵਨੀਲਾ ਦਾ ਫਲੇਵਰ ਪਾਇਆ, ਤੁਸੀਂ ਕੋਈ ਵੀ ਫਲੇਵਰ ਪਾ ਸਕਦੇ ਹੋ। ਦੇਖੋ ਜੀ, ਜੇਕਰ ਆਪਣੇ ਕੋਲ ਕੌਰਨਫਲਾਰ ਨਹੀਂ ਹੈਗਾ, ਆਪਾਂ ਕੱਲਾ ਕਸਟਰਡ ਪਾਊਡਰ ਵੀ ਪਾ ਸਕਦੇ ਹਾਂ। ਜੇਕਰ ਕਸਟਰਡ ਪਾਊਡਰ ਨਹੀਂ ਹੈਗਾ ਤੇ ਆਪਾਂ ਕੌਰਨਫਲਾਰ ਕੱਲਾ ਵੀ ਪਾ ਸਕਦੇ ਹਾਂ, ਜ਼ਰੂਰੀ ਨਹੀਂ ਹੈ ਆਪਾਂ ਦੋਨੋਂ ਹੀ ਪਾਣੇ ਆ। ਆਹ ਦੇਖੋ, 2 ਚਮਚ ਹੁਣ ਆਪਾਂ ਕਸਟਰਡ ਪਾਊਡਰ ਪਾ ਰਹੇ ਹਾਂ। ਆਹ ਦੇਖੋ, ਹੁਣ ਆਪਾਂ ਇਹਨੂੰ ਦੁੱਧ ਵਿੱਚ ਆਪਾਂ ਮਿਕਸ ਕਰ ਲੈਂਦੇ ਹਾਂ। ਆਹ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਦੁੱਧ। ਦੁੱਧ ਆਪਾਂ ਦੇਖੋ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਆਪਾਂ ਠੰਡਾ ਦੁੱਧ ਲੈਣਾ, ਗਰਮ ਦੁੱਧ ਨਹੀਂ ਲੈਣਾ ਆਪਾਂ, ਨਾਰਮਲ ਦੁੱਧ ਹੋਏ। ਆਹ ਦੇਖੋ, ਦੇਖੋ ਜੀ, ਅੱਧੀ ਗਲਾਸ ਹੀ ਦੁੱਧ ਦੀ ਲੱਗੀ ਹੈ। ਆਹ ਦੇਖੋ, ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਦੁੱਧ ਦੇ ਵਿੱਚ ਆਪਾਂ ਪਾਵਾਂਗੇ ਚੀਨੀ। ਚੀਨੀ ਆਪਾਂ ਮਿਣ ਕੇ ਪਾਵਾਂਗੇ। ਆਹ ਦੇਖੋ, ਆਹ ਦੇਖੋ, 3 ਚਮਚ ਆਪਾਂ ਚੀਨੀ ਦੇ ਪਾਇਆ। ਆਹ ਦੇਖੋ ਜੀ, ਆਹ ਵਾਲਾ ਚਮਚ ਹੈ, 3 ਚਮਚ ਪਾਇਆ। ਹੁਣ ਆਪਾਂ ਇਹਨੂੰ ਚੀਨੀ ਨੂੰ ਮਿਕਸ ਕਰ ਦੇਣੇ ਆ। ਗੈਸ ਨੂੰ ਆਪਾਂ ਥੋੜਾ ਤੇਜ਼ ਕਰ ਦਿੱਤਾ। ਆਹ ਦੇਖੋ ਜੀ, ਚੀਨੀ ਆਪਣੀ ਮਿਕਸ ਹੋ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਪਾਣੇ ਆਪਾਂ ਜਿਹੜਾ ਕਸਟਰਡ ਤੇ ਕੌਰਨਫਲਾਰ ਆਪਾਂ ਘੋਲ ਕੇ ਰੱਖਿਆ ਸੀ। ਆਹ ਦੇਖੋ, ਇੱਕ ਵਾਰੀ ਆਪਾਂ ਪਾਣ ਲੱਗੇ ਆਪਾਂ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ, ਕਿਉਂਕਿ ਇਹ ਨੀਚੇ ਕੌਲੀ ਦੇ ਨਾਲ ਜੰਮ ਜਾਏਗਾ। ਆਹ ਦੇਖੋ, ਇਹਨੂੰ ਹਿਲਾਉਂਦੇ ਰਵਾਂਗੇ ਇਸ ਤਰ੍ਹਾਂ, ਹਿਲਾ ਕੇ ਫਿਰ ਆਪਾਂ ਵਿੱਚ ਆਪਾਂ ਪਾਵਾਂਗੇ। ਆਹ ਦੇਖੋ ਜੀ, ਚੰਗੀ ਤਰ੍ਹਾਂ ਆਪਾਂ ਪਹਿਲਾਂ ਹਿਲਾ ਲੈਣਾ ਜਦੋਂ ਆਪਾਂ ਦੁੱਧ ਦੇ ਵਿੱਚ ਪਾਣਾ ਕੌਰਨਫਲਾਰ, ਕਸਟਰਡ ਪਾਊਡਰ। ਇਸ ਤਰ੍ਹਾਂ ਜਿਹੜਾ ਆਪਾਂ ਮਿਕਸ ਕੀਤਾ ਸੀ, ਇਹਨੂੰ ਹਿਲਾ ਕੇ ਫਿਰ ਆਪਾਂ ਪਾਵਾਂਗੇ ਆਪਾਂ ਦੁੱਧ ਵਿੱਚ। ਨਾਲ ਦੀ ਨਾਲ ਆਪਾਂ ਹਿਲਾਉਂਦੇ ਰਵਾਂਗੇ। ਇਹਦੇ ਨਾਲ ਦੁੱਧ ਆਪਣਾ ਗਾੜਾ ਹੋ ਜਾਏਗਾ। ਆਹ ਦੇਖੋ, ਗੈਸ ਨੂੰ ਆਪਾਂ ਮੀਡੀਅਮ ਕਰਤਾ। ਆਹ ਦੇਖੋ, ਇੱਕ ਥੋੜਾ ਜਿਹਾ ਆਪਾਂ ਇੱਕ ਉਬਾਲਾ ਆਪਾਂ ਦਵਾ ਦਿੰਨੇ ਆ, ਕਿਉਂਕਿ ਪੱਕ ਜਾਏਗਾ ਕਸਟਰਡ ਤੇ ਕੌਰਨਫਲਾਰ। ਆਹ ਦੇਖੋ ਜੀ, ਇੰਨਾ ਗਾੜਾ ਆਪਾਂ ਕਰਨਾ ਦੁੱਧ। ਆਹ ਦੇਖੋ, ਆਪਾਂ ਜਿਹੜਾ ਸਪੈਚੂਲਾ ਹੈ ਇਹਨੂੰ ਆਪਾਂ ਇਸ ਤਰ੍ਹਾਂ ਚੈੱਕ ਕਰ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਪਤਲਾ ਨਹੀਂ ਹੋਣਾ ਚਾਹੀਦਾਗਾ। ਇਸ ਤਰ੍ਹਾਂ ਇਹਦੀ ਲੇਅਰ ਇਸ ਤਰ੍ਹਾਂ ਉਤਰੇਗੀ, ਫਿਰ ਸਮਝੋ ਬੈਟਰ ਤਿਆਰ ਹੈ। ਆਹ ਦੇਖੋ, ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ। ਇਹਨੂੰ ਹੁਣ ਆਪਾਂ ਨੀਚੇ ਉਤਾਰ ਲੈਂਦੇ ਹਾਂ। ਆਹ ਦੇਖੋ ਜੀ, ਜਿਹੜਾ ਆਪਾਂ ਦੁੱਧ ਦਾ ਆਪਾਂ ਬੈਟਰ ਬਣਾਇਆ, ਦੇਖੋ ਹੁਣ ਆਪਾਂ ਇਹਨੂੰ ਆਪਾਂ ਟਰੇ ਦੇ ਵਿੱਚ ਪਾ ਦਾਂਗੇ। ਆਹ ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ, ਦੇਖੋ ਜੀ, ਗਾੜਾ ਹੋਣਾ ਚਾਹੀਦਾ। ਇਸ ਤਰ੍ਹਾਂ ਆਪਾਂ ਪਾ ਕੇ ਔਰ ਸਪੈਚੂਲਾ ਦੇ ਨਾਲ ਆਪਾਂ ਫਿਰ ਆਪਾਂ ਇਹਨੂੰ ਸਾਰਾ ਆਪਾਂ ਸੈੱਟ ਕਰ ਦਾਂਗੇ। ਆਹ ਦੇਖੋ ਜੀ, ਹੁਣ ਆਪਾਂ ਟਰੇ ਨੂੰ ਆਪਾਂ 10 ਮਿੰਟ ਵਾਸਤੇ ਆਪਾਂ ਫ੍ਰਿਜ ਵਿੱਚ ਰੱਖ ਦਾਂਗੇ ਸੈੱਟ ਹੋਣ ਵਾਸਤੇ। ਆਹ ਦੇਖੋ ਜੀ, ਆਹ ਲਿੱਤੀ ਹੈ ਜੀ ਆਪਾਂ ਕਰੀਮ, ਆਪਾਂ ਅਮੂਲ ਕਰੀਮ ਲਿੱਤੀ ਹੈ, ਤੁਸੀਂ ਕੋਈ ਵੀ ਕੰਪਨੀ ਦੀ ਲੈ ਸਕਦੇ ਹੋ। ਆਹ ਦੇਖੋ, ਇਹਨੂੰ ਹੁਣ ਆਪਾਂ ਡੋਂਗੇ ਵਿੱਚ ਪਾਵਾਂਗੇ। ਆਹ ਸਾਰੀ ਕਰੀਮ ਆਪਾਂ ਕੱਢ ਲਾਂਗੇ। ਆਹ ਦੇਖੋ ਜੀ, 250 ਗ੍ਰਾਮ ਆਪਾਂ ਕਰੀਮ ਲਿੱਤੀ ਹੈ, ਇਹ ਆਪਾਂ ਅਮੂਲ ਕਰੀਮ ਲਿੱਤੀ ਹੈ, ਤੁਸੀਂ ਕੋਈ ਵੀ ਕੰਪਨੀ ਦੀ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਪੀਸੀ ਹੋਈ ਚੀਨੀ, ਆ ਦੇਖੋ, ਚੀਨੀ ਨੂੰ ਆਪਾਂ ਪੀਸ ਕੇ ਆਪਾਂ ਡੱਬੀ 'ਚ ਪਾ ਕੇ ਰੱਖਿਆ ਹੋਇਆ। ਆਹ ਦੇਖੋ, ਇੱਕ ਚਮਚ ਆਪਾਂ ਚੀਨੀ ਦਾ ਪਾਇਆ, ਪੀਸੀ ਹੋਈ ਚੀਨੀ ਪਾਈ ਆਪਾਂ, ਇਹ ਆਪਾਂ ਪੀਸ ਕੇ ਰੱਖੀ ਹੋਈ ਸੀ ਪਹਿਲਾਂ ਤੋਂ। ਹੁਣ ਆਪਾਂ ਇਹਨੂੰ ਗ੍ਰਾਈਂਡਰ ਨਾਲ ਆਪਾਂ ਮਿਕਸ ਕਰਦੇ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਗ੍ਰਾਈਂਡਰ ਨਾਲ ਆਪਾਂ ਮਿਕਸ ਕਰ ਲਵਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਆਪਾਂ 5 ਮਿੰਟ ਤੱਕ ਆਪਾਂ ਇਹਨੂੰ ਆਪਾਂ ਵਿਪ ਕਰਨਾ ਹੈ, ਇਹਨੂੰ ਆਪਾਂ ਫਲਫੀ ਤਰ੍ਹਾਂ ਕਰਨਾ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਵਿਪ ਕਰ ਲਵਾਂਗੇ ਕਰੀਮ ਨੂੰ।
ਦੇਖੋ ਜੀ, ਜ਼ਰੂਰੀ ਨਹੀਂ ਆਪਾਂ ਗ੍ਰਾਈਂਡਰ ਨਾਲ ਹੀ ਆਪਾਂ ਕਰਨਾ ਹੈ, ਜਿਹੜੀ ਹੱਥ ਵਾਲੀ ਹੁੰਦੀ ਹੈ ਮਧਾਣੀ, ਜਿਹਦੇ ਨਾਲ ਆਪਾਂ ਲੱਸੀ ਰਿੜਕਦੇ ਹਾਂ, ਉਹਦੇ ਨਾਲ ਵੀ ਆਪਾਂ ਕਰ ਸਕਦੇ ਹਾਂ ਗ੍ਰਾਈਂਡ। ਆਹ ਦੇਖੋ, ਇਹਨੂੰ ਆਪਾਂ ਫਲੱਫੀ ਕਰਨਾ। ਆਹ ਦੇਖੋ ਜੀ, ਹੁਣ ਆਪਾਂ ਕਰੀਮ ਦੇ ਵਿੱਚ ਪਾਵਾਂਗੇ ਵਨੀਲਾ ਫਲੇਵਰ, ਜਿਹੜਾ ਆਪਾਂ ਆਈਸਕ੍ਰੀਮ ਦੇ ਵਿੱਚ ਵੀ ਆਪਾਂ ਪਾਉਂਦੇ ਹਾਂ। ਇਹ ਆਪਾਂ ਇੱਕ ਚਮਚ ਆਪਾਂ ਪਾਵਾਂਗੇ। ਆਹ ਦੇਖੋ, ਆਪਾਂ ਕੋਈ ਵੀ ਫਲੇਵਰ ਪਾ ਸਕਦੇ ਹਾਂ, ਜ਼ਰੂਰੀ ਨਹੀਂ ਆਪਾਂ ਵਨੀਲਾ ਵਾਲਾ ਫਲੇਵਰ ਹੀ ਪਾਣਾ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਫੂਡ ਕਲਰ। ਆਹ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਫੂਡ ਕਲਰ। ਆਹ ਦੇਖੋ, ਇੱਕ ਚੁਟਕੀ ਤੋਂ ਵੀ ਆਪਾਂ ਘੱਟ ਪਾ ਰਹੇ ਹਾਂ। ਦੇਖੋ, ਇਹਦੇ ਵਿੱਚ ਆਪਾਂ ਜਿਹੜਾ ਆਪਾਂ ਵਨੀਲਾ ਫਲੇਵਰ ਲਿੱਤਾ, ਇਹਦੇ ਵਿੱਚ ਆਪਾਂ ਮਿਕਸ ਕਰ ਲੈਣਾ। ਆਹ ਦੇਖੋ, ਮਿਕਸ ਕਰਕੇ ਹੁਣ ਆਪਾਂ ਇਹਨੂੰ ਕਰੀਮ ਦੇ ਵਿੱਚ ਪਾ ਦਾਂਗੇ। ਇਹ ਆਪਾਂ ਕਲਰ ਵਾਸਤੇ ਪਾਇਆ, ਇਹਦੇ ਨਾਲ ਕਲਰ ਵਧੀਆ ਆਊਗਾ। ਆਹ ਦੇਖੋ, ਹੁਣ ਆਪਾਂ ਇਹਨੂੰ ਫਿਰ ਆਪਾਂ ਗ੍ਰਾਈਂਡਰ ਨਾਲ ਆਪਾਂ ਮਿਕਸ ਕਰ ਦਾਂਗੇ। ਆਹ ਦੇਖੋ, ਦੇਖੋ ਜੀ, ਉਹ ਵਾਲਾ ਹੈਗਾ ਸੀ ਇੱਕ ਗ੍ਰਾਈਂਡਰ, ਇੱਕ ਆਹ ਵਾਲਾ ਗ੍ਰਾਈਂਡਰ ਹੈ। ਹੱਥ ਨਾਲ ਗ੍ਰਾਈਂਡਰ ਨਾਲ ਵੀ ਆਪਾਂ ਕਰ ਸਕਦੇ ਹਾਂ, ਜਿਹੜਾ ਹੱਥ ਨਾਲ ਕਰੀਦਾ ਗ੍ਰਾਈਂਡਰ। ਆਹ ਦੇਖੋ, ਇਹਦੇ ਨਾਲ ਵੀ ਆਪਾਂ ਕਰ ਸਕਦੇ ਹਾਂ। ਆਹ ਦੇਖੋ, ਇਹਦੇ ਨਾਲ ਵੀ ਆਰਾਮ ਨਾਲ ਕਰੀਮ ਤਿਆਰ ਹੋ ਜਾਏਗੀ ਆਪਣੀ। ਜ਼ਰੂਰੀ ਨਹੀਂ ਆਪਾਂ ਉਹ ਵਾਲੇ ਗ੍ਰਾਈਂਡਰ ਨਾਲ ਹੀ ਕਰਨਾ, ਇਸੇ ਕਰਕੇ ਆਪਾਂ ਤੁਹਾਨੂੰ ਦੋਨੋਂ ਗ੍ਰਾਈਂਡਰ ਆਪਾਂ ਦਿਖਾਤੇ ਹਾਂ। ਇਹ ਆਨਲਾਈਨ 150-200 ਦਾ ਮਿਲ ਜਾਂਦਾ ਹੈ, ਮਾਰਕੀਟ 'ਚੋਂ ਵੀ ਆਰਾਮ ਨਾਲ ਮਿਲ ਜਾਂਦਾ ਹੈ। ਆਹ ਦੇਖੋ ਜੀ, ਕਰੀਮ ਦੇ ਵਿੱਚ ਆਪਾਂ ਕਲਰ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿੱਤਾ। ਹੁਣ ਆਪਾਂ ਇਹਨੂੰ ਬਾਹਰ ਕੱਢ ਦਿੰਦੇ ਹਾਂ। ਹੁਣ ਆਪਾਂ ਫਰਿੱਜ ਵਿੱਚੋਂ ਟਰੇ ਕੱਢ ਕੇ ਲੈ ਕੇ ਆਣਾ, ਜਿਹੜੀ ਆਪਾਂ ਸੈੱਟ ਹੋਣ ਵਾਸਤੇ ਰੱਖੀ ਸੀ। ਆਹ ਦੇਖੋ ਜੀ, ਹੁਣ ਜਿਹੜੀ ਕਰੀਮ ਹੈ, ਜਿਹੜੀ ਆਪਾਂ ਟਰੇ ਦੇ ਵਿੱਚ ਆਪਾਂ ਬੈਟਰ ਪਾਇਆ ਸੀ ਆਪਾਂ ਦੁੱਧ ਵਾਲਾ, ਹੁਣ ਆਪਾਂ ਉਹਦੇ ਉੱਪਰ ਪਾ ਦਿੰਦੇ ਆਪਾਂ। ਹੁਣ ਆਪਾਂ ਸਾਰੀ ਕਰੀਮ ਆਪਾਂ ਉੱਪਰ ਪਾ ਦਿੰਦੇ ਬੈਟਰ ਦੇ ਟਰੇ ਦੇ ਵਿੱਚ ਆਪਾਂ ਪਾ ਦਾਂਗੇ। ਹੁਣ ਆਪਾਂ ਸਟੈਚੂਲਾ ਨਾਲ ਆਪਾਂ ਸਾਰੀ ਆਪਾਂ ਕੱਢ ਲੈਂਦੇ ਹਾਂ ਕਰੀਮ ਬਾਹਰ। ਆਹ ਦੇਖੋ, ਇਹਨੂੰ ਹੁਣ ਆਪਾਂ ਟਰੇ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਆਪਾਂ ਇਹਦੀ ਸੈਟਿੰਗ ਕਰ ਦਿੰਦੇ ਹਾਂ ਕਰੀਮ ਦੀ ਉੱਪਰ ਲਗਾ ਕੇ। ਆਹ ਦੇਖੋ, ਪੂਰਾ ਪਰ ਬਰੋਬਰ ਦਾ ਆਪਾਂ ਕਰ ਦੇਣਾ ਟਰੇ ਦੇ ਵਿੱਚ। ਦੇਖੋ ਜੀ, ਜਿਹੜੀ ਆਪਾਂ ਕਰੀਮ ਤਿਆਰ ਕੀਤੀ ਸੀ, ਉਹ ਆਪਾਂ ਸੈਟਿੰਗ ਕਰ ਦਿੱਤੀ ਹੈ ਟਰੇ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਲਗਾਉਂਦੇ ਆ Coconut Powder, ਉੱਪਰੋਂ ਦੀ ਲਗਾਵਾਂਗੇ, ਨਾਲ ਆਪਾਂ ਲਗਾਵਾਂਗੇ ਡਰਾਈ ਫਰੂਟ। ਆਹ ਦੇਖੋ, ਇਸ ਤਰ੍ਹਾਂ ਆਪਾਂ ਪਾਵਾਂਗੇ, ਇੱਕ ਦੋ ਚਮਚ ਹੀ ਚਾਹੀਦੇ ਹੈ, ਜ਼ਿਆਦਾ ਨਹੀਂ ਚਾਹੀਦੇ। ਇਹਦੇ ਨਾਲ ਆਪਣੀ ਮਠਿਆਈ ਵਧੀਆ ਲੱਗੂਗੀ ਉੱਪਰੋਂ ਦੀ। ਇਹ ਆਪਸ਼ਨ ਹੈ, ਉੱਪਰੋਂ ਆਪਾਂ ਲਗਾਉਣੀ ਹੋਵੇ ਲਗਾ ਸਕਦੇ ਹਾਂ, ਨਹੀਂ ਤੇ ਆਪਾਂ ਸਕਿਪ ਵੀ ਕਰ ਸਕਦੇ ਹਾਂ। ਨਾਲ ਆਪਾਂ ਲਗਾਵਾਂਗੇ ਇਹਦੇ ਉੱਪਰ ਬਦਾਮ। ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਬਦਾਮ। ਆਹ ਆਪਾਂ ਦੇਖੋ ਜੀ, 10-12 ਆਪਾਂ ਬਦਾਮ ਲਿੱਤੇ ਆ, ਉਹਦੀ ਆਪਾਂ ਕਟਿੰਗ ਕਰ ਲਿੱਤੀ ਹੈ। ਇਹਨੂੰ ਹੁਣ ਆਪਾਂ ਉੱਪਰੋਂ ਦੀ ਲਗਾ ਦਿੰਦੇ ਹਾਂ। ਆਹ ਦੇਖੋ ਜੀ, Coconut Powder ਵੀ ਆਪਾਂ ਉੱਪਰੋਂ ਦੀ ਲਗਾ ਦਿੱਤਾ ਹੈ, ਬਦਾਮ ਵੀ ਆਪਾਂ ਲਗਾ ਦਿੱਤੇ ਉੱਪਰੋਂ ਦੀ ਡੈਕੋਰੇਟ ਵਾਸਤੇ। ਦੇਖੋ ਜੀ, ਇਹ ਟਰੇ ਨੂੰ ਹੁਣ ਆਪਾਂ ਸੈੱਟ ਹੋਣ ਵਾਸਤੇ ਆਪਾਂ 15-20 ਮਿੰਟ ਵਾਸਤੇ ਆਪਾਂ ਫ੍ਰਿਜ ਵਿੱਚ ਰੱਖ ਦਵਾਂਗੇ। ਦੇਖੋ ਜੀ, ਇਹਨੂੰ ਆਪਾਂ ਜ਼ਿਆਦਾ ਦੇਰ ਨਹੀਂ ਆਪਾਂ ਰੱਖਾਂਗੇ, ਕਿਉਂਕਿ ਫਿਰ ਇਹ ਆਈਸਕ੍ਰੀਮ ਵਾਂਗੂ ਜੰਮ ਜਾਏਗੀ। ਆਪਾਂ ਇਹਨੂੰ ਜਮਾਨਾ ਨਹੀਂ ਹੈ, ਬਸ ਥੋੜ੍ਹੀ ਜਿਹੀ ਆਪਾਂ ਇਹਨੂੰ ਸੈੱਟ ਹੋਣ ਵਾਸਤੇ ਰੱਖਾਂਗੇ ਬਸ, ਫਿਰ ਆਪਾਂ ਇਹਦੀ ਕਟਿੰਗ ਕਰਾਂਗੇ। ਲਓ ਜੀ, ਮਠਿਆਈ ਬਣ ਕੇ ਆਪਣੀ ਤਿਆਰ ਹੈ। ਹੁਣ ਆਪਾਂ ਇਹਨੂੰ ਫ੍ਰਿਜ ਵਿੱਚੋਂ ਬਾਹਰ ਕੱਢ ਲਿੱਤਾ ਹੈ। ਦੇਖੋ ਜੀ, ਮਠਿਆਈ ਨੂੰ ਆਪਾਂ ਨਾ ਹੀ ਆਪਾਂ ਇਹਨੂੰ ਜਮਾਣਾ ਜਿਵੇਂ ਆਪਾਂ ਆਈਸਕ੍ਰੀਮ ਜਮਾਈ ਦੀ ਹੈ, ਨਾ ਹੀ ਆਪਾਂ ਇਹਨੂੰ ਬਰਫੀ ਵਾਂਗੂ, ਖੋਏ ਵਾਂਗੂ ਆਪਾਂ ਗਾੜ੍ਹਾ ਕਰਨਾ ਹੈ। ਇਹਨੂੰ ਸਿਰਫ ਆਪਾਂ ਨੋਰਮਲ ਜਿਹਾ ਆਪਾਂ ਇਹਨਾਂ ਨੂੰ ਰੱਖਣਾ ਹੈ, ਜਿਸ ਤਰ੍ਹਾਂ ਪੇਸਟਰੀ ਆਪਾਂ ਲੈਂਦੇ ਹਾਂ, ਉਸੇ ਤਰ੍ਹਾਂ ਆਪਾਂ ਸੌਫਟ ਸੌਫਟ ਆਪਾਂ ਰੱਖਾਂਗੇ ਇਹਨੂੰ। ਆਹ ਦੇਖੋ, ਇਹਨੂੰ ਇਸ ਇੰਨਾ ਕੋਈ ਆਪਾਂ ਬਸ ਆਪਾਂ ਗਾੜ੍ਹਾ ਰੱਖਣਾ ਸੀ। ਆਹ ਦੇਖੋ, ਇਹ ਇਸ ਤਰ੍ਹਾਂ ਬਣੀ ਹੈ ਜਿਸ ਤਰ੍ਹਾਂ ਰਸਮਲਾਈ ਹੁੰਦੀ ਹੈ ਗਾੜ੍ਹੀ ਗਾੜ੍ਹੀ, ਬਸ ਉਸੇ ਤਰ੍ਹਾਂ ਆਪਾਂ ਇਹਨੂੰ ਰੱਖਣਾ ਹੈ। ਨਾ ਹੀ ਆਪਾਂ ਇਹਨੂੰ ਬਰਫੀ ਵਾਂਗੂ ਜਮਾਣਾ ਹੈ, ਨਾ ਹੀ ਆਪਾਂ ਇਹਨੂੰ ਆਈਸਕ੍ਰੀਮ ਵਾਂਗੂ।
ਲਓ ਜੀ, ਹੁਣ ਆਪਾਂ ਇਹਨੂੰ ਬਾਹਰ ਕੱਢ ਲੈਂਦੇ ਹਾਂ। ਆਹ ਦੇਖੋ, ਇਹ ਆਪਾਂ ਇਸ ਤਰ੍ਹਾਂ ਦੀ ਆਪਾਂ ਮਠਿਆਈ ਰੱਖਣੀ ਹੈ ਜਿਸ ਤਰ੍ਹਾਂ ਰਸ ਮਲਾਈ ਹੁੰਦੀ ਹੈ। ਇਹ ਆਹ ਦੇਖੋ, ਹੁਣ ਆਪਾਂ ਦੂਸਰਾ ਪੀਸ ਆਪਾਂ ਚੱਕ ਲਾਂਗੇ। ਥੋੜਾ ਜਿਹਾ ਧਿਆਨ ਨਾਲ ਚੱਕਣਾ ਪੈਂਦਾ। ਆਹ ਦੇਖੋ, ਆਹ ਦੇਖੋ, ਚਾਹੇ ਇਹਦੇ ਆਪਾਂ ਐਸੇ ਤਰ੍ਹਾਂ ਆਪਾਂ ਰੋਲ ਬਣਾ ਲਈਏ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਇਹਦਾ ਆਪਾਂ ਰੋਲ ਵੀ ਆਪਾਂ ਬਣਾ ਲਾਂਗੇ। ਆਹ ਦੇਖੋ, ਇਹ ਆਹ ਦੇਖੋ ਜੀ, ਮਠਿਆਈ ਨੂੰ ਆਪਾਂ ਤਿੰਨ ਪੀਸ ਆਪਾਂ ਗੋਲ ਰੋਲ ਕਰ ਲਿੱਤੇ ਹੈ, ਚਾਰ ਪੀਸ ਆਪਾਂ ਸਿੱਧਾ ਕਟਿੰਗ ਕਰਕੇ ਆਪਾਂ ਟਰੇ 'ਚ ਰੱਖ ਦਿੱਤੇ ਹੈ। ਹੁਣ ਜਿਹੜੇ ਆਪਾਂ ਆਹ ਵਾਲੇ ਰੋਲ ਕੀਤੇ, ਇਹਦੇ ਉੱਪਰ ਲਾ ਦਿੰਦੇ ਆ ਪਿਸਤਾ। ਆਹ ਦੇਖੋ, ਤੁਸੀਂ ਕੋਈ ਵੀ ਡਰਾਈ ਫਰੂਟ ਲਗਾ ਸਕਦੇ ਹੋ। ਆਹ ਦੇਖੋ, ਉਹਦੇ ਉੱਪਰ ਬਦਾਮ ਲੱਗੇ ਹੋਏ ਆ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ।